ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਘਟਨਾ ਤੁਹਾਨੂੰ ਸੁਣਾਉਣੀ ਆ ਜੀ, ਇਹ ਸੰਬੰਧ ਰੱਖਦੀ ਆ ਯੂਪੀ ਦੇ ਲਖਨਊ ਦੇ ਨਾਲ। ਬਿਲਕੁਲ ਰੀਅਲ ਕ੍ਰਾਈਮ ਸਟੋਰੀ ਜਿਹੜੀ ਦੋ ਹਜ਼ਾਰ ਸੋਲਾਂ ਦੇ ਵਿੱਚ ਵਾਪਰੀ ਸੀਗੀ। ਯੂਪੀ ਦੇ ਲਖਨਊ 'ਚ ਇੱਕ ਪੰਜਾਬੀ ਪਰਿਵਾਰ ਰਹਿੰਦਾ ਵਾ ਜੀ, ਸਿੱਖ ਫੈਮਿਲੀ ਰਹਿੰਦੀ ਸੀ ਤੇ ਘਰ ਦਾ ਮੁਖੀਆ ਸੀਗਾ ਦਲਜੀਤ ਸਿੰਘ ਮਠਾੜੂ। ਦਲਜੀਤ ਸਿੰਘ ਮਠਾੜੂ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ ਤੇ ਛੋਟਾ ਜਿਹਾ ਪਰਿਵਾਰ ਸੀ, ਬਿਲਕੁਲ ਮਿਡਲ ਕਲਾਸ ਫੈਮਿਲੀ ਸੀ। ਰਾਜ ਕੌਰ ਉਹਦੀ ਪਤਨੀ ਦਾ ਨਾਮ ਤੇ ਇਹਨਾਂ ਦੇ ਦੋ ਬੇਟੇ ਸੀਗੇ ਜੀ। ਇੱਕ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਵਿੱਕੀ ਉਹਨੂੰ ਕਿਹਾ ਜਾਂਦਾ ਸੀ ਤੇ ਉਹ ਤੋਂ ਛੋਟਾ ਜਿਹੜਾ ਉਹਦਾ ਨਾਂ ਲਵਲੀ ਸੀ। ਇਹਨਾਂ ਦੀ ਜ਼ਿੰਦਗੀ ਬੜੀ ਚੰਗੀ ਗੁਜ਼ਰ ਰਹੀ ਸੀ। ਇਹਨਾਂ ਦਾ ਚੰਗਾ ਕੰਮ ਵੀ ਚੰਗਾ ਸੀ। ਇੱਕ ਬਾਜ਼ਾਰ ਦੇ ਵਿੱਚ ਬੜੀ ਵੱਡੀ ਸਾਈਕਲਾਂ ਦੀ ਦੁਕਾਨ ਸੀ ਜੋ ਚੰਗੀ ਚੱਲਦੀ ਸੀਗੀ। ਜ਼ਿੰਦਗੀ ਜਦੋਂ ਅੱਗੇ ਲੰਘ ਰਹੀ ਸੀ ਤਾਂ ਇੱਕ ਸਦਮਾ ਪਰਿਵਾਰ ਨੂੰ ਲੱਗਦਾ, ਘਰ ਦਾ ਜਿਹੜਾ ਮੁਖੀ ਸੀ ਦਲਜੀਤ ਸਿੰਘ ਮਠਾੜੂ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਆ। ਸਾਰੀ ਜਿਹੜੀ ਜ਼ਿੰਮੇਵਾਰੀ ਆ ਹੁਣ ਉਹ ਰਾਜ ਕੌਰ ਤੇ ਆ ਜਾਂਦੀ ਆ ਤੇ ਮੁੰਡਾ ਹੁਣ ਜਿਹੜਾ ਵਿੱਕੀ ਵੱਡਾ ਉਹ ਜਵਾਨ ਸੀਗਾ ਤੇ ਉਹ ਵੀ ਰਲ ਕੇ ਪਰਿਵਾਰ ਜਿਹੜਾ ਚਲਾਉਣ ਲੱਗਦਾ, ਘਰ ਦੇ ਸਾਰੇ ਖਰਚੇ ਆ ਜਿਹੜੇ ਉਹ ਚਲਾਉਣ ਲੱਗਦਾ ਵਾ ਤੇ ਲਵਲੀ ਜਿਹੜਾ ਛੋਟਾ ਸੀ ਉਹਦੀ ਪੜ੍ਹਾਈ ਦਾ ਵੀ ਖਰਚਾ ਸਾਰਾ ਵਧੀਆ ਤਰੀਕੇ ਦੇ ਨਾਲ ਇਹ ਕਰਨ ਲੱਗ ਜਾਂਦਾ। ਇੱਕੋ ਕਮੀ ਸੀਗੀ ਕਿ ਜਿਹੜਾ ਵਿੱਕੀ ਆ, ਗੁਰਪ੍ਰੀਤ ਸਿੰਘ ਵਿੱਕੀ, ਉਹਦਾ ਵਿਆਹ ਨਹੀਂ ਸੀ ਹੋ ਰਿਹਾ। ਰਾਜ ਕੌਰ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਕਈ ਕੁੜੀਆਂ ਦੇ ਰਿਸ਼ਤੇ ਆਏ ਵੀ, ਕਿਤੇ ਰੋਕ ਹੋ ਵੀ ਗਈ, ਉਹ ਟੁੱਟ ਜਾਂਦੀ ਸੀ। ਇਹਨੂੰ ਉਹਦੀ ਕਿਸਮਤ ਕਹਿ ਲਓ ਕਿ ਇਕੱਤੀ ਬੱਤੀ ਸਾਲ ਦਾ ਹੁਣ ਹੋ ਕੇ ਵੀ ਉਹਦਾ ਵਿਆਹ ਨਹੀਂ ਸੀ ਹੋ ਰਿਹਾ। ਇਸ ਗੱਲੋਂ ਵਿੱਕੀ ਵੀ ਪਰੇਸ਼ਾਨ ਸੀ ਤੇ ਉਹਦੀ ਮਾਂ ਜਿਹੜੀ ਰਾਜ ਕੌਰ ਉਹ ਵੀ ਬੜੀ ਪਰੇਸ਼ਾਨ ਸੀਗੀ। ਇਹਦੀ ਕੀ ਹੁੰਦਾ ਕਿ ਦੁਕਾਨ ਸੀਗੀ ਜਿੱਥੇ ਇਹਨਾਂ ਦੀ ਵਿੱਕੀ ਹੋਰਾਂ ਦੀ ਸਾਈਕਲਾਂ ਦੀ, ਉਸੇ ਬਾਜ਼ਾਰ ਦੇ ਵਿੱਚ ਇੱਕ ਅਮਿਤ ਨਾਮ ਦਾ ਮੁੰਡਾ, ਉਹਦੀ ਵੀ ਦੁਕਾਨ ਸੀ ਟਾਇਰਾਂ ਦੀ। ਇਹਨਾਂ ਦਾ ਮੇਲ ਜੋਲ ਪਹਿਲਾਂ ਪਹਿਲਾਂ ਬਹੁਤ ਘੱਟ ਸੀ, ਇੱਕੋ ਬਾਜ਼ਾਰ ਦੇ ਵਿੱਚ ਬੈਠੇ ਸੀ ਤੇ ਕੁਝ ਇਹੋ ਜਿਹਾ ਹੁੰਦਾ ਵੀ ਦੋਨਾਂ ਦੇ ਵਿੱਚ ਮੇਲ ਮਿਲਾਪ ਆ ਜਿਹੜਾ ਵੱਧ ਜਾਂਦਾ ਵਾ। ਉਹ ਕੋਈ ਵਪਾਰ ਦਾ ਲੈਣ ਦੇਣ ਇਹੋ ਜਿਹਾ ਹੋਇਆ ਕਿ ਦੋਨਾਂ ਦੇ ਵਿੱਚ ਪਿਆਰ ਵੱਧ ਗਿਆ। ਇੱਕ ਦੂਜੇ ਦੇ ਨਾਲ ਅਮਿਤ ਤੇ ਵਿੱਕੀ ਦੇ ਦਿਲ ਮਿਲ ਜਾਂਦੇ ਆ, ਦੋਨੋਂ ਬਹੁਤ ਗਹਿਰੇ ਦੋਸਤ ਬਣ ਜਾਂਦੇ ਆ, ਦੋਸਤ ਵੀ ਕਾਹਦੇ ਭਰਾਵਾਂ ਵਾਂਗੂ ਵਰਤਣ ਲੱਗ ਜਾਂਦੇ ਆ ਤੇ ਇੰਨਾ ਕੁ ਪਿਆਰ ਪੈ ਜਾਂਦਾ ਇਹਨਾਂ ਦੇ ਜਿਹੜੇ ਫੈਮਿਲੀ ਫੈਮਿਲੀ ਰਿਲੇਸ਼ਨ ਬਣ ਜਾਂਦੇ ਆ, ਇੱਕ ਇੱਕ ਦੂਜੇ ਦੇ ਘਰ ਆਣਾ ਜਾਣਾ ਆਮ ਹੋ ਜਾਂਦਾ। ਵਿੱਕੀ ਜਿਹੜਾ ਅਮਿਤ ਦੇ ਘਰ ਆਮ ਚਲਿਆ ਜਾਂਦਾ ਸੀ ਤੇ ਅਮਿਤ ਵੀ ਵਿੱਕੀ ਦੇ ਘਰ ਅਕਸਰ ਆ ਜਾਂਦਾ ਸੀ। ਅਮਿਤ ਦੀ ਇੱਕ ਪਤਨੀ ਜਿਹਦਾ ਨਾਮ ਮਮਤਾ ਸੀ ਤੇ ਇੱਕ ਉਹਦੇ ਘਰੇ ਛੋਟਾ ਜਿਹਾ ਬੇਟਾ ਸੀਗਾ। ਹੁਣ ਜਦੋਂ ਘਰ ਜਾਂਦਾ ਸੀ, ਮਮਤਾ ਵੀ ਉਹਨੂੰ ਦਿਓਰ ਦੇ ਵਾਂਗੂ ਮੰਨਦੀ ਸੀ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਸੀ, ਮਤਲਬ ਇੱਕ ਦਿਓਰ ਭਰਜਾਈ ਵਾਲਾ ਦੋਨਾਂ ਦੇ ਵਿੱਚ ਰਿਸ਼ਤਾ ਸੀ ਤੇ ਹਾਸਾ ਮਜ਼ਾਕ ਵੀ ਦੋਨਾਂ ਦੇ ਵਿੱਚ ਜਿਹੜਾ ਦਿਓਰ ਭਰਜਾਈ ਵਾਲਾ ਹੀ ਹੁੰਦਾ ਸੀਗਾ।
ਜਦੋਂ ਇਹ ਸਿਲਸਿਲਾ ਕਾਫੀ ਅੱਗੇ ਵੱਧਦਾ ਜਾਂਦਾ ਵਾ, ਰਾਜ ਕੌਰ ਦੇਖਦੀ ਆ ਉਹਦੀ ਮਾਂ ਵਿੱਕੀ ਦੀ ਵੀ ਇਹ ਬਹੁਤ ਜ਼ਿਆਦਾ ਉਹਨਾਂ ਦੇ ਘਰ ਜਾਣ ਲੱਗ ਗਿਆ ਵਾ, ਵੀ ਮਮਤਾ ਦੇ ਨਾਲ ਵੀ ਇਹ ਜਿਹੜਾ ਸ਼ੁਗਲ ਮੇਲਾ ਕਰਦਾ ਵਾ, ਵੀ ਉਹਨੂੰ ਠੀਕ ਨਹੀਂ ਸਮਝਦੀ। ਇਹਨੂੰ ਸਮਝਾਉਂਦੀ ਆ ਵੀ ਤੂੰ ਕੁਆਰਾ ਵਾ, ਵੀ ਇੱਦਾਂ ਕਿਸੇ ਦੇ ਘਰ ਇੰਨਾ ਜਾਣਾ ਚੰਗਾ ਨਹੀਂ ਲੱਗਦਾ, ਦੋਸਤੀ ਆ ਠੀਕ ਆ, ਹਿਸਾਬ ਸਿਰ ਰੱਖ, ਤੇ ਲੋਕ ਗੱਲਾਂ ਕਰਦੇ ਨੇ, ਕੱਲ੍ਹ ਨੂੰ ਜਿਹੜਾ ਤੈਨੂੰ ਨੁਕਸਾਨ ਵੀ ਹੋ ਸਕਦਾ। ਕਾਫੀ ਉਹਨੇ ਮਾਂ ਵਾਂਗੂ ਸਮਝਾਉਣਾ ਉਹਨੂੰ। ਪਰ ਵਿੱਕੀ ਹੁਣ ਇੰਨਾ ਕੁ ਪਿਆਰ ਉਸ ਪਰਿਵਾਰ ਨਾਲ ਪਾ ਚੁੱਕਿਆ ਸੀ, ਉਹਦੇ ਉਹਨੂੰ ਕੁਝ ਵੀ ਨਹੀਂ ਸੀ ਸੁਣਦਾ, ਆਪਣੀ ਮਾਂ ਦੀਆਂ ਕਈਆਂ ਗੱਲਾਂ ਦਾ ਕੋਈ ਅਸਰ ਉਹਦੇ 'ਤੇ ਨਹੀਂ ਹੁੰਦਾ ਸੀ। ਚਲੋ ਕਾਫੀ ਸਮਾਂ ਇੱਦਾਂ ਹੀ ਲੰਘਦਾ ਜਾਂਦਾ ਵਾ, ਅਮਿਤ ਦੇ ਨਾਲ ਦੋਸਤੀ ਅੱਗੇ ਵੱਧਦੀ ਆ, ਮਮਤਾ ਦੇ ਨਾਲ ਵੀ ਉਹ ਜਿਹੜਾ ਸ਼ੁਗਲ ਮੇਲਾ ਜਾਰੀ ਰੱਖਦਾ ਵਾ। ਉਹਦੇ ਘਰ ਘਰੇ ਜਾ ਕੇ ਰੋਟੀ ਵੀ ਕਈ ਵਾਰ ਉੱਥੇ ਖਾਂਦਾ ਸੀ, ਰਾਤ ਨੂੰ ਵੀ ਕਈ ਵਾਰੀ ਉੱਥੇ ਹੀ ਵਿੱਕੀ ਸੋ ਜਾਂਦਾ ਸੀਗਾ। ਹੁਣ ਕਿਤੇ ਨਾ ਕਿਤੇ ਵਿੱਕੀ ਜਿਹੜਾ ਮਮਤਾ ਦੇ ਵੱਲ ਅਟਰੈਕਟ ਹੋ ਰਿਹਾ ਸੀ, ਕਿਉਂਕਿ ਇੱਕ ਤਾਂ ਉਹ ਸੀਗਾ ਜੀ ਛੜਾ, ਉਹਦਾ ਵਿਆਹ ਨਹੀਂ ਸੀ ਹੋ ਰਿਹਾ ਤੇ ਉਹਦੀ ਉਮਰ ਬੀਤਦੀ ਜਾਂਦੀ ਸੀ, ਔਰਤ ਦੀ ਕਮੀ ਉਹਦੀ ਜ਼ਿੰਦਗੀ ਦੇ ਵਿੱਚ ਸੀ ਤੇ ਉਹ ਸ਼ਾਇਦ ਮਮਤਾ ਮਮਤਾ ਤੋਂ ਉਹ ਔਰਤ ਦੀ ਕਮੀ ਪੂਰੀ ਕਰਨਾ ਚਾਹੁੰਦਾ ਸੀਗਾ। ਕੀ ਹੁੰਦਾ ਜੀ, ਆਖਿਰ ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦਾ ਦਿਨ ਚੜ੍ਹਦਾ, ਗੁਰਪ੍ਰੀਤ ਸਿੰਘ ਉਰਫ ਵਿੱਕੀ ਘਰੋਂ ਨਿਕਲਦਾ ਕਹਿ ਕੇ ਕਿ ਮੈਨੂੰ ਕੰਮ ਆ ਮੈਂ ਆਇਆ, ਪਰ ਰਾਤ ਹੋ ਚੁੱਕੀ ਆ, ਉਹ ਘਰੇ ਨਹੀਂ ਪਰਤਦਾ। ਸਕੂਟਰੀ ਲੈ ਕੇ ਉਹ ਨਿਕਲਿਆ ਸੀ ਘਰੋਂ। ਤਾਂ ਉਹਦੀ ਮਾਂ ਨੂੰ ਆਦਤ ਸੀ, ਕਿਉਂਕਿ ਉਹ ਵਪਾਰੀ ਸੀਗਾ, ਦੁਕਾਨ ਰਾਤ ਨੂੰ ਲੇਟ ਬੰਦ ਕਰਕੇ ਆਉਂਦਾ ਸੀ, ਅਕਸਰ ਉਹ ਘਰੇ ਲੇਟ ਆਉਂਦਾ ਸੀ ਤੇ ਮਾਂ ਨੂੰ ਲੱਗਿਆ ਕਿ ਚਲੋ ਆ ਜਾਊਗਾ। ਰਾਤ ਦਾ ਜਦੋਂ ਇੱਕ ਵੱਜ ਜਾਂਦਾ, ਵਿੱਕੀ ਘਰੇ ਨਹੀਂ ਪਹੁੰਚਦਾ। ਤਾਂ ਉਹ ਆਪਣੇ ਛੋਟੇ ਮੁੰਡੇ ਦੇ ਕਮਰੇ ਦੇ ਵਿੱਚ ਜਾਂਦੀ ਆ ਲਵਲੀ ਦੇ, ਤਾਂ ਲਵਲੀ ਨੂੰ ਕਹਿੰਦੀ ਆ ਵੀ ਤੇਰਾ ਵੱਡਾ ਭਰਾ ਵਿੱਕੀ ਹਾਲੇ ਤੱਕ ਘਰ ਨਹੀਂ ਆਇਆ, ਇੱਕ ਵੱਜ ਇੱਕ ਵੱਜ ਚੁੱਕਿਆ ਵਾ। ਲਵਲੀ ਉੱਠਦਾ ਤੇ ਕਹਿੰਦਾ ਉਹਨੇ ਕਿੱਥੇ ਜਾਣਾ ਵਾ, ਅਮਿਤ ਦੇ ਘਰ ਬੈਠਾ ਹੋਣਾ, ਮਮਤਾ ਭਾਬੀ ਦੇ ਕੋਲ ਬੈਠਾ ਹੋਣਾ, ਹੋਰ ਉਹਨੇ ਕਿੱਥੇ ਜਾਣਾ। ਉਹ ਇਗਨੋਰ ਕਰ ਦਿੰਦਾ, ਕਿਉਂਕਿ ਅੱਗੇ ਵੀ ਉਹ ਕਈ ਵਾਰ ਉੱਥੇ ਰਾਤ ਰਹਿ ਜਾਂਦਾ ਸੀ, ਪਰ ਇਸ ਵਾਰ ਉਹਨੇ ਫੋਨ ਨਹੀਂ ਸੀ ਕੀਤਾ। ਜਦੋਂ ਉਹਦੀ ਮਾਂ ਰਾਜ ਕੌਰ ਉਹਨੂੰ ਫੋਨ ਕਰਦੀ ਆ, ਉਹਦਾ ਫੋਨ ਬੰਦ ਆ ਰਿਹਾ ਸੀ, ਫੋਨ ਉਹਦਾ ਮਿਲ ਨਹੀਂ ਸੀ ਰਿਹਾ। ਚਲੋ ਫੇਰ ਕੌੜਾ ਘੁੱਟ ਭਰ ਕੇ ਮਾਂ ਪੈ ਜਾਂਦੀ ਆ। ਜਦੋਂ ਸਵੇਰ ਹੁੰਦੀ ਆ, ਹਾਲੇ ਤੱਕ ਵਿੱਕੀ ਘਰ ਨਹੀਂ ਆਇਆ, ਤਾਂ ਉਹ ਮਾਂ ਵਾ ਜਿਹੜੀ ਰਾਜ ਕੌਰ, ਉਹ ਲਵਲੀ ਤੋਂ ਅਮਿਤ ਦਾ ਨੰਬਰ ਲੈਂਦੀ ਆ ਤੇ ਅਮਿਤ ਨੂੰ ਫੋਨ ਕਰਦੀ ਆ ਕਿ ਕੀ ਵਿੱਕੀ ਇੱਥੇ ਆਇਆ ਵਾ। ਅਮਿਤ ਕਹਿੰਦਾ ਵੀ ਵਿੱਕੀ ਇੱਥੇ ਨਹੀਂ ਹੈਗਾ ਇਸ ਸਮੇਂ, ਰਾਤ ਨੂੰ ਨੌ ਸਾਢੇ ਨੌ ਵਜੇ ਤੱਕ ਇੱਥੇ ਜ਼ਰੂਰ ਸੀਗਾ, ਉਸ ਤੋਂ ਬਾਅਦ ਉਹ ਮੇਰੇ ਨਾਲ ਝਗੜਾ ਕਰ ਗਿਆ ਤੇ ਫੋਨ ਵੀ ਇੱਥੇ ਹੀ ਮੇਰੇ ਕੋਲ ਉਹ ਤੋੜ ਕੇ ਸੁੱਟ ਗਿਆ, ਉਹਨੂੰ ਗੁੱਸਾ ਬਹੁਤ ਆਇਆ, ਹੁਣ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਆ, ਉਹ ਸਾਫ਼ ਮੁੱਕਰ ਜਾਂਦਾ ਜੀ। ਲਵਲੀ ਨੂੰ ਲੈ ਕੇ ਮਾਂ ਜਿਹੜੀ ਰਾਜ ਕੌਰ ਥਾਂ ਥਾਂ ਤੇ ਜਾਂਦੀ ਆ, ਹੋਰ ਦੋਸਤਾਂ ਤੋਂ ਪਤਾ ਕਰਦੀ ਆ, ਹੋਰ ਰਿਸ਼ਤੇਦਾਰਾਂ ਤੋਂ ਪਤਾ ਕਰਦੀ ਆ ਕਿ ਵਿੱਕੀ ਇੱਥੇ ਤਾਂ ਨਹੀਂ ਆਇਆ, ਦੁਕਾਨ ਤੇ ਵੀ ਜਾ ਕੇ ਦੇਖਿਆ ਜਾਂਦਾ ਪਰ ਵਿੱਕੀ ਕਿਤੇ ਨਹੀਂ ਮਿਲਦਾ। ਜਦੋਂ ਨਹੀਂ ਕਿਤੇ ਵੀ ਵਿੱਕੀ ਦਾ ਪਤਾ ਲੱਗਦਾ, ਫਿਰ ਰਾਜ ਕੌਰ ਤੇ ਲਵਲੀ ਪੁਲਿਸ ਥਾਣੇ ਪਹੁੰਚਦੇ ਆ, ਉਹਦੀ ਮਿਸਿੰਗ ਦੀ ਰਿਪੋਰਟ ਦਰਜ ਕਰਾਉਂਦੇ ਆ।
ਜਦੋਂ ਰਿਪੋਰਟ ਦਰਜ ਕਰਾਈ ਜਾਂਦੀ ਆ ਤਾਂ ਪੁਲਿਸ ਇਹਨੂੰ ਛਾਣਬੀਣ ਕਰਦੀ ਆ, ਸੀਰੀਅਸਲੀ ਲੈਂਦੀ ਆ ਇਸ ਕੇਸ ਨੂੰ। ਤੇ ਜਦੋਂ ਉਹ ਛਾਣਬੀਣ ਕਰ ਰਹੀ ਸੀਗੀ ਪੁਲਿਸ, ਉਹਨਾਂ ਦੇ ਹੱਥ ਇੱਕ ਦੋ ਦਿਨ ਕੁਝ ਨਹੀਂ ਲੱਗਿਆ, ਕੋਈ ਵੀ ਸੁਰਾਗ ਨਹੀਂ ਲੱਗਿਆ ਕਿ ਵਿੱਕੀ ਕਿੱਥੇ ਗਿਆ ਕਿੱਥੇ ਨਹੀਂ। ਪਰ ਜੀ ਬਾਅਦ ਦੇ ਵਿੱਚ ਜਦੋਂ ਦੋ ਦਿਨ ਬੀਤ ਜਾਂਦੇ ਆ ਤਾਂ ਮਨੋਹਰ ਲਾਲ ਯੂਨੀਵਰਸਿਟੀ ਦੇ ਬਾਹਰੋਂ ਵਿੱਕੀ ਦੀ ਜਿਹੜੀ ਐਕਟਿਵਾ ਜਾਣੀ ਕਿ ਸਕੂਟਰੀ ਬਰਾਮਦ ਕਰ ਲਈ ਜਾਂਦੀ ਆ, ਜਿਹਦੇ ਤੇ ਉਹ ਉਸ ਦਿਨ ਘਰੋਂ ਗਿਆ ਸੀਗਾ। ਪੁਲਿਸ ਸਕੂਟਰੀ ਜਿੱਥੋਂ ਲੱਭਦੀ ਆ ਉਹਨੂੰ ਤਾਂ ਕਬਜ਼ੇ ਦੇ ਵਿੱਚ ਲੈ ਹੀ ਲੈਂਦੀ ਆ। ਆਲੇ ਦੁਆਲੇ ਜੋ ਵੀ ਸੀ, ਜੋ ਵੀ ਇਲਾਕੇ ਸੀ, ਕੋਈ ਗੋਦਾਮ ਸੀ, ਕੁਝ ਵੀ ਸੀ, ਕੋਈ ਫੈਕਟਰੀ ਸੀ, ਯੂਨੀਵਰਸਿਟੀ ਸਾਰੀ ਛਾਣਦੇ ਆ ਉਹ ਵੀ ਕਿਤੇ ਨਾ ਕਿਤੇ ਕੋਈ ਸੂਹ ਮਿਲੇ ਉਹਨੂੰ ਗੁਰਪ੍ਰੀਤ ਸਿੰਘ ਵਿੱਕੀ ਨੂੰ ਲੈ ਕੇ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ ਜੀ। ਆਖਰ ਦਿਨ ਆਉਂਦਾ ਜੀ ਤੇਰਾਂ ਮਈ ਦੋ ਹਜ਼ਾਰ ਸੋਲਾਂ, ਤਕਰੀਬਨ ਮਹੀਨਾ ਹੋ ਚੁੱਕਿਆ ਹੁਣ। ਤੇਰਾਂ ਮਈ ਦੋ ਹਜ਼ਾਰ ਸੋਲਾਂ ਨੂੰ ਔਰੰਗਾਬਾਦ ਦੇ ਕੋਲ ਇੱਕ ਛੱਪੜ ਆ, ਜਿੱਥੋਂ ਲੋਕਾਂ ਨੂੰ ਜਿਹੜੇ ਉੱਥੋਂ ਲੰਘ ਰਹੇ ਸੀ ਬੜੀ ਗੰਦੀ ਸਮੈਲ ਆ ਰਹੀ ਸੀ, ਤਾਂ ਉੱਤੇ ਇੱਕ ਬੋਰਾ ਛੱਪੜ ਦੇ ਉੱਤੇ ਤੈਰਦਾ ਹੋਇਆ ਲੋਕਾਂ ਨੂੰ ਨਜ਼ਰ ਆਉਂਦਾ। ਪੁਲਿਸ ਨੂੰ ਫੋਨ ਕੀਤਾ ਜਾਂਦਾ ਕਿ ਇੱਥੇ ਇੱਕ ਬੋਰਾ ਤੈਰ ਰਿਹਾ, ਬਹੁਤ ਗੰਦੀ ਸਮੈਲ ਆ ਰਹੀ ਆ, ਇੱਦਾਂ ਲੱਗ ਰਿਹਾ ਕਿ ਇਸ ਬੋਰੇ ਦੇ ਵਿੱਚ ਕੋਈ ਡੈੱਡ ਬੋਡੀ ਆ। ਪੁਲਿਸ ਮੌਕੇ ਤੇ ਪਹੁੰਚਦੀ ਆ, ਉਸ ਬੋਰੇ ਨੂੰ ਛੱਪੜ ਤੋਂ ਬਾਹਰ ਕੱਢਦੀ ਆ ਤੇ ਜਦੋਂ ਖੋਲ੍ਹ ਕੇ ਦੇਖਦੀ ਆ ਵਾਕਈ ਉਹਦੇ ਵਿੱਚ ਇੱਕ ਡੈੱਡ ਬੋਡੀ ਸੀ। ਤਾਂ ਉਹ ਜਿਹੜਾ ਹੁਣ ਮਿਸਿੰਗ ਕੰਪਲੇਂਟ ਸੀ ਉਹ ਸਾਰੇ ਥਾਣਿਆਂ ਦੇ ਵਿੱਚ ਫੋਟੋ ਘੁੰਮੀ ਹੋਈ ਸੀ ਗੁਰਪ੍ਰੀਤ ਸਿੰਘ ਵਿੱਕੀ ਦੀ। ਔਰੰਗਾਬਾਦ ਪੁਲਿਸ ਨੂੰ ਇਹ ਸ਼ੱਕ ਪੈਂਦਾ ਕਿ ਸ਼ਾਇਦ ਇਹ ਉਹੀ ਵਿਅਕਤੀ ਆ, ਕਿਉਂਕਿ ਜੋ ਜੋ ਨਿਸ਼ਾਨੀਆਂ ਦੱਸੀਆਂ ਗਈਆਂ ਸੀ ਤੇ ਜੋ ਕੱਪੜੇ ਉਹਦੀ ਮਾਂ ਵੱਲੋਂ ਦੱਸੇ ਦੱਸੇ ਗਏ ਸੀ ਕਿ ਉੱਦਣ ਪਾ ਕੇ ਗਿਆ ਸੀ, ਉਹੀ ਕੱਪੜੇ ਇਹਦੇ ਪਾਏ ਲੱਗ ਰਹੇ ਆ। ਪੁਲਿਸ ਉਹਨੂੰ ਹਿਰਾਸਤ ਦੇ ਵਿੱਚ ਜਾਣੀ ਕਿ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਆ ਲਾਸ਼ ਨੂੰ ਤੇ ਉਸ ਤੋਂ ਬਾਅਦ ਰਾਜ ਕੌਰ ਤੇ ਲਵਲੀ ਨੂੰ ਬੁਲਾਇਆ ਜਾਂਦਾ ਥਾਣੇ ਦੇ ਵਿੱਚ ਲਾਸ਼ ਦੀ ਸ਼ਨਾਖਤ ਕਰਨ ਵਾਸਤੇ। ਤੇ ਜਦੋਂ ਰਾਜ ਕੌਰ ਤੇ ਲਵਲੀ ਪਹੁੰਚਦੇ ਨੇ, ਉਹਨਾਂ ਨੂੰ ਡੈੱਡ ਬੋਡੀ ਦਿਖਾਈ ਜਾਂਦੀ ਆ ਤਾਂ ਭੁੱਬਾਂ ਮਾਰ ਕੇ ਰੋ ਪੈਂਦੇ ਆ ਦੋਨੋਂ, ਕਿਉਂਕਿ ਉਹ ਲਾਸ਼ ਵਾਕਈ ਗੁਰਪ੍ਰੀਤ ਸਿੰਘ ਵਿੱਕੀ ਦੀ ਸੀ। ਇੱਕ ਮਾਂ ਦੇ ਦਿਲ ਦੇ ਉੱਤੇ ਕੀ ਬੀਤ ਸਕਦੀ ਆ ਆਪਣੇ ਪੁੱਤ ਦੀ ਲਾਸ਼ ਦੇਖ ਕੇ, ਤੁਸੀਂ ਇਹ ਸਮਝ ਸਕਦੇ ਹੋ, ਮੇਰੇ ਦੱਸਣ ਦੀ ਲੋੜ ਨਹੀਂ। ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਸਟੇਬਲ ਉਹ ਪਰਿਵਾਰ ਹੁੰਦਾ ਵਾ ਤਾਂ ਪੁਲਿਸ ਉਹਨਾਂ ਨੂੰ ਪੁੱਛਦੀ ਆ ਵੀ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਤਾਂ ਦੱਸੋ। ਸਿੱਧਾ ਜਿਹੜੀ ਉਹ ਮਾਂ ਰਾਜ ਕੌਰ ਆ ਅਮਿਤ ਤੇ ਮਮਤਾ ਦਾ ਨਾਮ ਲੈਂਦੀ ਆ ਕਿ ਕਿਤੇ ਨਾ ਕਿਤੇ ਦੋਨਾਂ ਦਾ ਹੱਥ ਆ ਇਸ ਸਾਜ਼ਿਸ਼ ਦੇ ਪਿੱਛੇ, ਤੁਸੀਂ ਉਹਨਾਂ ਤੋਂ ਪੁੱਛਤਾਛ ਜ਼ਰੂਰ ਕਰੋ, ਉਹਨਾਂ ਨੂੰ ਹਿਰਾਸਤ ਦੇ ਵਿੱਚ ਜ਼ਰੂਰ ਲਓ। ਪੁਲਿਸ ਇਹਦੇ ਬਿਆਨ ਦੇ ਉੱਤੇ, ਰਾਜ ਕੌਰ ਦੇ ਬਿਆਨ ਦੇ ਉੱਤੇ ਮਮਤਾ ਤੇ ਅਮਿਤ ਦੋਨਾਂ ਨੂੰ ਪੁਲਿਸ ਥਾਣੇ ਲੈ ਕੇ ਆਉਂਦੀ ਆ। ਉਹਨਾਂ ਤੋਂ ਪੂਰੀ ਪੁੱਛ ਪੜਤਾਲ ਕੀਤੀ ਜਾਂਦੀ ਆ, ਸਵਾਲ ਜਵਾਬ ਕੀਤੇ ਜਾਂਦੇ ਆ। ਪਹਿਲਾਂ ਉਹ ਟਾਲ ਮਟੋਲ ਕਰਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਪੁਲਿਸ ਆਪਣੇ ਆਪਣੀ ਆਈ ਤੇ ਆਉਂਦੀ ਆ ਉਹ ਸੱਚ ਉਗਲ ਦਿੰਦੇ ਨੇ। ਤੇ ਮਮਤਾ ਦੱਸਦੀ ਆ ਕਿ ਇਹਨਾਂ ਦਾ ਦੋਨਾਂ ਦਾ, ਉਹਦੇ ਘਰ ਵਾਲੇ ਅਮਿਤ ਦਾ ਤੇ ਵਿੱਕੀ ਦਾ ਬਹੁਤ ਜ਼ਿਆਦਾ ਪਿਆਰ ਪੈ ਗਿਆ ਸੀ। ਅਕਸਰ ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਤੇ ਇੱਕ ਵਾਰ ਕੀ ਹੁੰਦਾ, ਸਾਲ ਤੋਂ ਪਹਿਲਾਂ ਦੀ ਉਹ ਗੱਲ ਦੱਸ ਰਹੀ ਆ ਕਿ ਇੱਕ ਸਮਾਨ ਜਿਹੜਾ ਉਹ ਲੈ ਕੇ ਆਉਣਾ ਜ਼ਰੂਰੀ ਸੀ ਅਮਿਤ ਲਈ ਉਹਦੀ ਦੁਕਾਨ ਦਾ, ਪਰ ਦੁਕਾਨ ਦੇ ਉੱਤੇ ਉਦੋਂ ਕੋਈ ਨਹੀਂ ਸੀ। ਅਮਿਤ ਦਾ ਦੁਕਾਨ ਦੇ ਉੱਤੇ ਰਹਿਣਾ ਵੀ ਜ਼ਰੂਰੀ ਸੀ, ਪਰ ਉਹ ਸਮਾਨ ਲੈ ਕੇ ਆਉਣਾ ਵੀ ਬੜਾ ਬੜਾ ਜ਼ਰੂਰੀ ਸੀ, ਕਿਸੇ ਤੋਂ ਫੜਨਾ ਸੀ। ਤਾਂ ਅਮਿਤ ਵਿੱਕੀ ਨੂੰ ਪੁੱਛ ਲੈਂਦਾ ਵੀ ਕੀ ਤੂੰ ਮੇਰੇ ਲਈ ਇਹ ਕੰਮ ਕਰ ਸਕਦਾ ਵਾ? ਜਦੋਂ ਵਿੱਕੀ ਤਿਆਰ ਹੋ ਜਾਂਦਾ, ਹੁਣ ਦੋਨੋਂ ਦੋਸਤ ਸੀ, ਉਹਨੇ ਨਾ ਤਾਂ ਕਰਨੀ ਨਹੀਂ ਸੀ। ਵਿੱਕੀ ਕਹਿੰਦਾ ਕੋਈ ਗੱਲ ਨਹੀਂ, ਤੇਰਾ ਸਮਾਨ ਆ ਜਿਹੜਾ ਉਹ ਮੈਂ ਲੈ ਆਉਣਾ। ਉਹ ਸਮਾਨ ਲੈ ਕੇ ਜਦੋਂ ਵਾਪਸ ਆ ਰਿਹਾ ਹੁੰਦਾ ਤਾਂ ਉਹਦਾ ਬਹੁਤ ਤਕੜਾ ਇੱਕ ਐਕਸੀਡੈਂਟ ਹੁੰਦਾ। ਇਹਦੇ ਬਾਰੇ ਉਹਦੀ ਮਾਂ ਰਾਜਕੌਰ ਤੇ ਲਵਲੀ ਨੂੰ ਪਤਾ ਹੀ ਸੀ ਵੀ ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੀ। ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਅਮਿਤ ਸਭ ਤੋਂ ਪਹਿਲਾਂ ਭੱਜ ਕੇ ਉਸ ਮੌਕੇ ਤੇ ਪਹੁੰਚਦਾ, ਉਹਨੂੰ ਹਸਪੀਟਲ ਲੈ ਕੇ ਜਾਂਦਾ, ਸਾਰਾ ਜੋ ਵੀ ਖਰਚਾ ਸੀਗਾ ਉਹ ਆਪ ਕਰਦਾ, ਕਿਉਂਕਿ ਉਹਨੇ ਕੰਮ ਤੇ ਭੇਜਿਆ ਸੀ ਉਹਨੂੰ ਕਿਤੇ। ਉਹਦੇ ਲੱਤ ਦੇ ਉੱਤੇ ਪਲਸਤਰ ਲਾ ਦਿੱਤਾ ਜਾਂਦਾ ਤੇ ਡਾਕਟਰ ਕਹਿੰਦਾ ਵੀ ਤੂੰ ਇੱਕ ਮਹੀਨਾ ਪੂਰਾ ਬੈੱਡ ਤੇ ਹੀ ਰਹੇਗਾ, ਤੂੰ ਬਿਲਕੁਲ ਵੀ ਤੁਰ ਫਿਰ ਨਹੀਂ ਸਕਦਾ। ਤਾਂ ਅਮਿਤ ਨੇ ਰਾਜਕੌਰ ਨੂੰ ਇਹ ਕਿਹਾ ਸੀ ਵੀ ਤੁਹਾਡੇ ਘਰ ਔਖਾ ਹੋ ਜਾਊਗਾ, ਤੁਸੀਂ ਬਜ਼ੁਰਗ ਹੋ, ਇਹਦੀ ਜਿਹੜੀ ਸਾਂਭ ਸੰਭਾਲ ਕਰਨੀ ਔਖੀ ਹੋ ਜਾਊਗੀ ਤੇ ਜੋ ਕੁਝ ਹੋਇਆ ਮੇਰੇ ਕਰਕੇ ਹੋਇਆ ਵਾ ਤੇ ਮੈਂ ਹੀ ਇਹਦੀ ਕੇਅਰ ਕਰੂੰਗਾ। ਉਹ ਆਪਣੇ ਘਰੇ ਰੱਖਣ ਦਾ ਫੈਸਲਾ ਕਰਦਾ ਕਿ ਵਿੱਕੀ ਇੱਕ ਮਹੀਨਾ ਮੇਰੇ ਘਰ ਰਹੂਗਾ ਤੇ ਇਹਦੀ ਜਿਹੜੀ ਭਾਬੀ ਇਹਦੀ ਸੇਵਾ ਕਰ ਲੂਗੀ। ਉਹੀ ਸ਼ਾਇਦ ਅਮਿਤ ਦੀ ਬਹੁਤ ਵੱਡੀ ਗਲਤੀ ਸੀ। ਇੱਕ ਮਹੀਨਾ ਪੂਰਾ ਜਦੋਂ ਐਕਸੀਡੈਂਟ ਹੋਇਆ ਸੀ, ਵਿੱਕੀ ਇਹਨਾਂ ਦੇ ਘਰ ਰਹਿੰਦਾ ਸੀਗਾ, ਬੈੱਡ ਤੇ ਪਿਆ ਰਹਿੰਦਾ ਸੀ, ਤੁਰ ਫਿਰ ਤਾਂ ਨਹੀਂ ਸਕਦਾ ਸੀ। ਤੇ ਉਸ ਤੋਂ ਬਾਅਦ ਜੀ ਜਦੋਂ ਹੁਣ ਅਮਿਤ ਨੇ ਆਪਣੇ ਕੰਮ ਤੇ ਜਾਣਾ ਹੁੰਦਾ ਤੇ ਬੱਚਾ ਜਿਹੜਾ ਉਹ ਸਕੂਲ ਚਲਿਆ ਜਾਂਦਾ। ਹੁਣ ਉਹਦੀ ਭਾਬੀ ਮਮਤਾ ਤੇ ਵਿੱਕੀ ਦੋਨੋਂ ਘਰ ਦੇ ਵਿੱਚ ਇਕੱਲੇ ਹੁੰਦੇ ਨੇ ਤੇ ਜਿਹੜਾ ਵਿੱਕੀ ਆ ਉਹ ਆਪਣੇ ਦਿਲ ਦੀ ਗੱਲ ਉਹਨੂੰ ਕਹਿ ਦਿੰਦਾ ਵਾ ਤੇ ਉੱਧਰੋਂ ਮਮਤਾ ਵੀ ਗਲਤੀ ਕਰ ਬੈਠਦੀ ਆ, ਉਹ ਵੀ ਇਹਨੂੰ ਹਾਮੀ ਭਰ ਬੈਠਦੀ ਆ। ਦੋਨਾਂ ਦੇ ਵਿੱਚ ਨਜਾਇਜ਼ ਸੰਬੰਧ ਪੈਦਾ ਹੋ ਜਾਂਦੇ ਆ ਤੇ ਦੋਨੋਂ ਸਰੀਰਕ ਸੰਬੰਧ ਵੀ ਬਣਾ ਲੈਂਦੇ ਨੇ। ਹੁਣ ਵਿੱਕੀ ਠੀਕ ਹੋ ਗਿਆ ਸੀ, ਮਹੀਨਾ ਗੁਜ਼ਰ ਗਿਆ ਸੀ, ਉਸ ਤੋਂ ਬਾਅਦ ਵੀ ਦੋਨਾਂ ਦੇ ਸੰਬੰਧ ਆ ਜਿਹੜੇ ਉਹ ਜਾਰੀ ਰਹਿੰਦੇ ਆ। ਜਦੋਂ ਵੀ ਮੌਕਾ ਮਿਲਦਾ ਸੀ ਵਿੱਕੀ ਅਮਿਤ ਨੂੰ ਬਿਨਾਂ ਦੱਸੇ ਘਰੇ ਆ ਜਾਂਦਾ ਸੀ ਤੇ ਉਦੋਂ ਘਰ ਆਉਂਦਾ ਸੀ ਜਦੋਂ ਅਮਿਤ ਘਰੇ ਨਹੀਂ ਸੀ ਹੁੰਦਾ। ਉਹ ਪਿਆਰ ਦੇ ਵਿੱਚ ਪਾਗਲ ਹੋ ਚੁੱਕਿਆ ਸੀ ਮਮਤਾ ਦੇ, ਤੇ ਹੁਣ ਉਹ ਮਮਤਾ ਨੂੰ ਇਹ ਕਹਿਣ ਲੱਗ ਗਿਆ ਸੀਗਾ ਕਿ ਤੂੰ ਮੇਰੇ ਨਾਲ ਵਿਆਹ ਕਰਾ ਤੇ ਅਮਿਤ ਨੂੰ ਤਲਾਕ ਦੇ। ਪਰ ਮਮਤਾ ਇਸ ਗੱਲ ਦੀ ਹਾਮੀ ਬਿਲਕੁਲ ਨਹੀਂ ਭਰਦੀ। ਉਹ ਕਹਿੰਦੀ ਕਿ ਮੈਂ ਅਮਿਤ ਨੂੰ ਤਲਾਕ ਨਹੀਂ ਦੇ ਸਕਦੀ। ਪਰ ਵਿੱਕੀ ਜਿੱਦ ਕਰਦਾ ਸੀ ਕਿ ਉਹ ਉਹਦੇ ਨਾਲ ਵਿਆਹ ਕਰਾਵੇ। ਤਾਂ ਆਖਿਰ ਮਮਤਾ ਨੇ ਅੱਕ ਕੇ ਸਾਰੀ ਜਿਹੜੀ ਇਹ ਕਹਾਣੀ ਸੀ ਆਪਣੇ ਪਤੀ ਅਮਿਤ ਨੂੰ ਦੱਸਤੀ ਕਿ ਇੱਦਾਂ ਇੱਦਾਂ ਕਰਕੇ ਮੇਰੇ ਤੋਂ ਗਲਤੀ ਹੋ ਗਈ ਤੇ ਉਹ ਮੈਨੂੰ ਹੁਣ ਤੰਗ ਪਰੇਸ਼ਾਨ ਕਰ ਰਿਹਾ। ਤੇ ਫੇਰ ਜਿਹੜਾ ਉਹ ਦਿਨ ਜਿੱਦਣ ਉਹ ਘਰੋਂ ਗਿਆ ਸੀ, ਜਿੱਦਣ ਉਹ ਗਾਇਬ ਹੋਇਆ, ਉਸ ਦਿਨ ਗੁੱਸੇ ਦੇ ਵਿੱਚ ਗਿਆ ਸੀ, ਇੱਕ ਕੈਮੀਕਲ ਲੈ ਕੇ ਗਿਆ ਸੀ। ਉਹ ਸਿੱਧਾ ਮਮਤਾ ਨੂੰ ਮਿਲਣ ਦੇ ਲਈ ਗਿਆ ਸੀ ਉਹਦੇ ਘਰੇ ਤੇ ਉਹਨੇ ਇੱਕ ਤਰ੍ਹਾਂ ਧਮਕੀ ਦੇ ਰਿਹਾ ਸੀ ਕਿ ਜਾਂ ਤਾਂ ਤੂੰ ਮੇਰੇ ਨਾਲ ਵਿਆਹ ਕਰਾ, ਨਹੀਂ ਤਾਂ ਮੈਂ ਤੇਰਾ ਬਹੁਤ ਵੱਡਾ ਨੁਕਸਾਨ ਕਰ ਦੂੰਗਾ। ਤੇ ਉਸ ਸਮੇਂ ਅਮਿਤ ਵੀ ਘਰ ਦੇ ਵਿੱਚ ਸੀ। ਉਹ ਵੀ ਜਦੋਂ ਆਉਂਦਾ ਵਾ ਕਿ ਇਹ ਧਮਕਾ ਰਿਹਾ ਵਾ ਮੇਰੀ ਘਰ ਵਾਲੀ ਨੂੰ, ਤਾਂ ਉਹ ਉਹਨੂੰ ਕਹਿੰਦਾ ਵਾ ਵੀ ਤੂੰ ਇੱਥੋਂ ਚਲਿਆ ਜਾ, ਅੱਜ ਤੋਂ ਬਾਅਦ ਇੱਥੇ ਨਾ ਆਈਂ, ਇਹ ਸਾਰਾ ਕੁਝ ਤੂੰ ਨਾ ਕਰ, ਤੇਰੇ ਲਈ ਚੰਗਾ ਨਹੀਂ ਹੋਊਗਾ। ਪਰ ਉਹ ਫੇਰ ਨਹੀਂ ਹਟਦਾ ਤੇ ਪੂਰੀ ਪੂਰੀ ਤਰ੍ਹਾਂ ਉਹਨੂੰ ਧਮਕਾਉਂਦਾ ਵਾ ਵੀ ਤੂੰ ਮੇਰੀ ਹੋ ਜਾ, ਕਿਉਂਕਿ ਉਹਦੀਆਂ ਅੱਖਾਂ ਤੇ ਪੱਟੀ ਬੰਨ੍ਹੀ ਗਈ ਸੀ ਪਿਆਰ ਦੀ। ਜਦੋਂ ਨਹੀਂ ਮੰਨਦਾ ਤਾਂ ਅਮਿਤ ਆਪਣੇ ਕਮਰੇ ਦੇ ਵਿੱਚ ਜਾਂਦਾ, ਜਿੱਥੇ ਇੱਕ ਕੁਹਾੜਾ ਪਿਆ ਸੀ। ਕੁਹਾੜਾ ਲੈ ਕੇ ਉਹ ਪਿੱਛੋਂ ਵਾਰ ਕਰਦਾ ਵਾ ਵਿੱਕੀ ਦੇ ਉੱਤੇ, ਤੇ ਉਦੋਂ ਤੱਕ ਵਾਰ ਕਰਦਾ ਜਦੋਂ ਤੱਕ ਉਹ ਮਰ ਨਹੀਂ ਜਾਂਦਾ। ਇਸ ਕਰਕੇ ਵਿੱਕੀ ਨੇ ਉਹਨੂੰ ਉਸ ਦਿਨ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ, ਕਿਉਂਕਿ ਉਹ ਮਮਤਾ ਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਧੱਕੇ ਦੇ ਨਾਲ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ। ਉਸ ਤੋਂ ਬਾਅਦ ਜੀ ਉਹ ਇੱਕ ਬੋਰੇ ਦੇ ਵਿੱਚ ਲਾਸ਼ ਪਾ ਕੇ ਔਰੰਗਾਬਾਦ ਉਹਨੂੰ ਇੱਕ ਛੱਪੜ ਦੇ ਵਿੱਚ ਜਿੱਥੋਂ ਲਾਸ਼ ਮਿਲੀ ਸੀ ਉੱਥੇ ਸੁੱਟ ਆਉਂਦਾ ਵਾ। ਸੋ ਇਸ ਤਰ੍ਹਾਂ ਦੇ ਨਾਲ ਇੱਕ ਦੋਸਤੀ ਦੁਸ਼ਮਣੀ ਦੇ ਵਿੱਚ ਬਦਲੀ, ਤੇ ਦੁਸ਼ਮਣੀ ਇੰਨੀ ਭਿਆਨਕ ਕਿ ਉਹਨੂੰ ਕਤਲ ਕਰਨ ਤੇ ਮਜਬੂਰ ਹੋਣਾ ਪੈ ਗਿਆ। ਇੱਥੇ ਗਲਤੀ ਆ ਜਿਹੜੀ ਅਮਿਤ ਦੀ ਵੀ ਸੀ ਕਿ ਇੱਕ ਪਰਾਏ ਬੰਦੇ ਨੂੰ, ਭਾਵੇਂ ਜੋ ਵੀ ਸੀ, ਭਾਵੇਂ ਉਹ ਗੁਆਂਢੀ ਸੀ ਦੁਕਾਨ ਦੇ ਉੱਤੇ, ਇੱਦਾਂ ਘਰ ਦੇ ਵਿੱਚ ਨਹੀਂ ਸੀ ਵਾੜਨਾ ਚਾਹੀਦਾ। ਤੇ ਦੂਜੀ ਗਲਤੀ ਮਮਤਾ ਨੇ ਕੀਤੀ ਕਿ ਉਹਨੇ ਹਾਮੀ ਭਰੀ, ਉਹਨੇ ਮਰਿਆਦਾ ਦਾ ਖਿਆਲ ਨਹੀਂ ਰੱਖਿਆ। ਤੇ ਵਿੱਕੀ ਦੀ ਤਾਂ ਗਲਤੀ ਹੈ ਹੀ ਸੀ ਕਿ ਉਹ ਬਾਅਦ ਦੇ ਵਿੱਚ ਧੱਕੇ ਦੇ ਨਾਲ ਉਹਨੂੰ ਅਪਣਾਉਣਾ ਚਾਹੁੰਦਾ ਸੀ, ਪਰ ਇਹਦੀ ਜਿਹੜੀ ਹੁਣ ਇਹਦਾ ਖਮਿਆਜਾ ਉਹਨੂੰ ਆਪ ਨੂੰ ਜਾਨ ਗਵਾ ਕੇ ਭੁਗਤਣਾ ਪਿਆ ਤੇ ਪਿੱਛੇ ਪਰਿਵਾਰ ਨੂੰ ਭੁਗਤਣਾ ਪਿਆ। ਸੋ ਦੋਸਤੋ, ਇਹਨਾਂ ਗੱਲਾਂ ਦੇ ਅੰਜਾਮ ਜਿਹੜੇ ਇਹ ਜੋ ਵੀ ਆਪਾਂ ਕਈ ਵਾਰ ਗਲਤੀਆਂ ਕਰਦੇ ਹਾਂ, ਉਹਨਾਂ ਦੇ ਅੰਜਾਮ ਇੱਦਾਂ ਆਪਾਂ ਨੂੰ ਵੀ ਦੇਣੇ ਪੈ ਸਕਦੇ ਆ। ਮਨ ਦੇ ਉੱਤੇ ਕਾਬੂ ਰੱਖਣਾ ਬਹੁਤ ਜ਼ਰੂਰੀ ਆ, ਆਪਣੀ ਮਰਿਆਦਾ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਧੰਨਵਾਦ ਜੀ।